ਤੁਸੀਂ ਹਰ ਸ਼ਹਿਰ ਵਿੱਚ ਟ੍ਰੈਫਿਕ ਸਿਗਨਲ ਦੇਖੇ ਹੋਣਗੇ। ਸਾਰੇ ਟ੍ਰੈਫਿਕ ਸਿਗਨਲਾਂ ਦੇ ਤਿੰਨ ਰੰਗ ਹੁੰਦੇ ਹਨ, ਜਿਸ ਦੇ ਲਾਲ, ਹਰੇ ਅਤੇ ਪੀਲੇ ਰੰਗ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਵਾਹਨ ਹਮੇਸ਼ਾ ਲਾਲ ਸਿਗਨਲ ਤੇ ਕਿਉਂ ਰੁਕਦੇ ਹਨ? ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਸਿਗਨਲਾਂ ਤੇ ਲਾਲ, ਪੀਲੀ ਅਤੇ ਹਰੀ ਬੱਤੀਆਂ ਲਗਾਉਣ ਦਾ ਇੱਕ ਮੁੱਖ ਕਾਰਨ ਹੈ। ਲਾਈਵ ਸਾਇੰਸ ਦੀ ਇੱਕ ਰਿਪੋਰਟ ਦੇ ਅਨੁਸਾਰ ਸ਼ੁਰੂਆਤ ਵਿੱਚ ਟ੍ਰੈਫਿਕ ਸਿਗਨਲ ਵਿੱਚ ਵਰਤਿਆ ਜਾਣ ਵਾਲਾ ਰੰਗ ਇੱਕ ਜਹਾਜ਼ ਦੀ ਨੈਵੀਗੇਸ਼ਨ ਪ੍ਰਣਾਲੀ ਤੇ ਆਧਾਰਿਤ ਸੀ। ਸਮੁੰਦਰੀ ਜਹਾਜ਼ਾਂ ਵਿੱਚ ਲਾਲ ਅਤੇ ਹਰੇ ਸਿਗਨਲ ਲਗਾਏ ਗਏ ਸਨ। ਇਸ ਨੂੰ ਦੇਖ ਕੇ ਜਹਾਜ਼ ਦਾ ਅਮਲਾ ਆਸਾਨੀ ਨਾਲ ਦੱਸ ਸਕਦਾ ਸੀ ਕਿ ਜਹਾਜ਼ ਕਿਸ ਦਿਸ਼ਾ 'ਚ ਜਾ ਰਿਹਾ ਹੈ। ਹੁਣ ਸਵਾਲ ਇਹ ਹੈ ਕਿ ਲਾਲ ਅਤੇ ਹਰੇ ਰੰਗ ਨੂੰ ਲਾਗੂ ਕਰਨ ਪਿੱਛੇ ਕੀ ਕਾਰਨ ਸੀ? ਅਸਲ ਵਿੱਚ ਦੂਜੇ ਰੰਗਾਂ ਦੇ ਮੁਕਾਬਲੇ ਇਹ ਰੰਗ ਦੂਰੋਂ ਵੀ ਸਾਫ਼ ਵੇਖੇ ਜਾ ਸਕਦੇ ਹਨ। ਇਸੇ ਲਈ ਜਹਾਜ਼ਾਂ ਤੇ ਉਹਨਾਂ ਨੂੰ ਨੈਵੀਗੇਸ਼ਨ ਲਈ ਵਰਤਿਆ। ਇਸ ਤੋਂ ਇਲਾਵਾ ਪੁਰਾਣੇ ਲਾਈਟ ਹਾਊਸਾਂ ਵਿੱਚ ਵੀ ਇਹੀ ਰੰਗ ਅਤੇ ਵਰਤੇ ਜਾਂਦੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਜੋ ਟ੍ਰੈਫਿਕ ਸਿਗਨਲਾਂ 'ਚ ਸ਼ਾਮਿਲ ਕੀਤਾ ਗਿਆ। ਸਿਗਨਲਾਂ ਤੇ ਵਾਹਨਾਂ ਨੂੰ ਰੋਕਣ ਲਈ ਸਿਰਫ ਲਾਲ ਰੰਗ ਹੀ ਕਿਉਂ ਵਰਤਿਆ ਜਾਂਦਾ ਹੈ? ਤੁਹਾਨੂੰ ਦੱਸ ਦਈਏ ਕਿ ਸਮੁੰਦਰ ਵਿੱਚ ਲਾਲ ਰੰਗ ਦਾ ਸਿਗਨਲ ਕਾਫੀ ਦੂਰੀ ਤੋਂ ਦੇਖਿਆ ਜਾ ਸਕਦਾ ਹੈ। ਸਮੁੰਦਰੀ ਨੈਵੀਗੇਸ਼ਨ ਤੋਂ ਬਾਅਦ ਰੇਲਵੇ, ਹਵਾਈ ਅੱਡਿਆਂ ਅਤੇ ਵਾਹਨਾਂ ਨੂੰ ਰੋਕਣ ਲਈ ਹਰ ਜਗ੍ਹਾ ਲਾਲ ਰੰਗ ਦੇ ਸਿਗਨਲ ਦੀ ਵਰਤੋਂ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ੁਰੂਆਤੀ ਦਿਨਾਂ 'ਚ ਜਦੋਂ ਲੰਡਨ ਦੇ ਪਾਰਲੀਮੈਂਟ ਸਕੁਏਅਰ ਤੇ ਲਾਈਟਾਂ ਲਗਾਈਆਂ ਗਈਆਂ ਸਨ, ਤਾਂ ਟ੍ਰੈਫਿਕ ਲਾਈਟਾਂ ਦੀ ਵਰਤੋਂ ਮੈਨੂਅਲ ਤਰੀਕੇ ਨਾਲ ਕੀਤੀ ਜਾਂਦੀ ਸੀ, ਪਰ ਕੁਝ ਸਮੇਂ ਬਾਅਦ ਇਸ ਨੂੰ ਰੋਕ ਦਿੱਤਾ ਗਿਆ।